ਤਾਂ ਜੋ ਕੋਈ ਵੱਡਾ ਹਾਦਸਾ ਨਾ ਹੋਵੇ ਤੇ ਕਿਸੇ ਦਾ ਜਾਨੀ ਨੁਕਸਾਨ ਵੀ ਨਾ ਹੋਵੇ। ਇਸ ਤੋਂ ਪਹਿਲੇ ਹੀ ਸਬਕ ਲੈ ਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਸਾਰ। ਦੇਖ ਸਕਦੇ ਹੋ, ਇਹ ਸਮਾਣਾ ਦੇ ਭਵਾਨੀਗੜ੍ਹ ਰੋਡ ਦਾ ਹਾਲ ਹੈ। ਪਹਿਲਾਂ ਵੀ ਅਸੀਂ ਨੇ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਈ ਸੀ ਕਿ ਵੀ ਇਸ ਰੋਡ ਦੀ ਸਾਰ ਲਈ ਜਾਵੇ, ਇਸ ਰੋਡ ਦੀ ਸਾਰ ਲਈ ਜਾਵੇ। ਸੜਕ ਦੀ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਹੈ। ਜਦੋਂ ਬਾਰਿਸ਼ ਪੈਂਦੀ ਹੈ ਤਾਂ ਵੱਡੇ ਵੱਡੇ ਜਿਹੜੇ ਖੱਡੇ ਨੇ ਦਿਖਾਈ ਨਹੀਂ ਦਿੰਦੇ ਤੇ ਕੋਈ ਨਾ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤੇ ਜੇ ਗੱਲ ਕੀਤੀ ਜਾਵੇ ਬੀਤੀ ਰਾਤ ਦੀ, ਤਾਂ ਇੱਕ ਰੇਤੇ ਦਾ ਭਰਿਆ ਹੋਇਆ ਟਰੱਕ, ਤੇ ਡਰਾਈਵਰ ਦਾ ਕਹਿਣਾ ਚੀਕੇ ਕੰਨੀ ਤੋਂ ਆ ਰਿਹਾ ਸੀਗਾ ਤੇ ਭਵਾਨੀਗੜ੍ਹ ਉਹਨੇ ਜਾਣਾ ਸੀ, ਤੇ ਜਿਹੜੀ ਕੱਲ ਦੀ ਬਾਰਿਸ਼ ਪਈ ਹੈ ਤੇ ਦੱਸਣ ਦੀ ਲੋੜ ਨਹੀਂ ਹੈ, ਤਸਵੀਰਾਂ ਸਾਫ਼ ਆਪਣਾ ਬਿਆਨ ਕਰ ਰਹੀਆਂ ਨੇ ਕਿ ਵੀ ਜਿਹੜੀ ਬਾਰਿਸ਼ ਪਈ ਹੈ, ਜਿੰਨਾ ਕੁ ਬਾਰਿਸ਼ ਪਈ ਹੈ ਦੱਸਣ ਦੀ ਲੋੜ ਨਹੀਂ ਹੈ। ਦੇਖੋ ਸੜਕ ਤੇ ਕਿੰਨਾ ਕਿੰਨਾ ਪਾਣੀ ਖੜਿਆ। ਉਹ ਵੱਡੇ ਵੱਡੇ ਖੱਡੇ ਕਰਕੇ ਵੱਡੇ ਵੱਡੇ ਖੱਡੇ ਕਰਕੇ ਜਿਹੜੀ ਰੇਤੇ ਦੀ ਭਰੀ ਹੋਈ ਗੱਡੀ ਪਲਟੀ ਹੈ, ਦੇਖ ਸਕਦੇ ਹੋ। ਆਹ ਗੱਡੀ ਦਾ ਨੰਬਰ ਹੈ। ਬਾਈ ਚੀਕੇ ਤੋਂ ਆਇਆ ਸੀ, ਭਵਾਨੀਗੜ੍ਹ ਜਾਣਾ ਸੀ। ਅਸੀਂ ਪਹਿਲਾਂ ਵੀ ਕਿਹਾ ਸੀ ਇਸ ਰੋਡ ਦੀ ਹਾਲਤ ਬਹੁਤ ਹੀ ਖਸਤਾ ਹੈ, ਬਹੁਤ ਵੱਡੇ ਵੱਡੇ ਖੱਡੇ ਨੇ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤੇ ਪਹਿਲਾਂ ਵੀ ਇੱਕ ਪਰਾਲੀ ਦੀ ਗੱਠਾਂ ਵਾਲੀ ਗੱਡੀ ਪਲਟੀ ਸੀਗੀ, ਗਿਰੀ ਸੀਗੀ, ਤੇ ਰਾਤ ਨੂੰ ਇੱਕ ਰੇਤੇ ਦੀ ਭਰੀ ਹੋਈ ਗੱਡੀ ਜਿਹੜੀ ਹੈ ਕਿ ਵੀ ਪਲਟੀ ਹੈ। ਪਰਮਾਤਮਾ ਦਾ ਸ਼ੁਕਰ ਰਿਹਾ ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਤੋਂ ਸੇਧ ਲੈਣੀ ਚਾਹੀਦੀ ਹੈ, ਜਿਹੜਾ ਕਿ ਵੀ ਵੱਡੇ ਵੱਡੇ ਨੁਕਸਾਨ ਹੋ ਰਹੇ ਨੇ, ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਦੇਖ ਸਕਦੇ ਹੋ ਜਿਹੜੀ ਕਿ ਵੀ ਬਹੁਤ ਪਰਮਾਤਮਾ ਦਾ ਸ਼ੁਕਰ ਰਿਹਾ ਕੋਈ ਨੁਕਸਾਨ ਨਹੀਂ ਹੋਇਆ। ਖੱਡੇ ਕਰਕੇ ਰੇਤੇ ਦੀ ਭਰੀ ਹੋਈ ਗੱਡੀ ਪਲਟ ਗਈ। ਤੇ ਦੇਖ ਸਕਦੇ ਹੋ ਹੁਣ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਬਾਈ ਨੂੰ। ਪਹਿਲਾਂ ਰੇਤੇ ਦੀ ਗੱਡੀ ਖਾਲੀ ਹੋਵੇਗੀ ਤੇ ਫਿਰ ਉਹਨੂੰ ਸਿੱਧਾ ਕਰਿਆ ਜਾਏਗਾ, ਤੇ ਨੁਕਸਾਨ ਵੀ ਬਹੁਤ ਹੋਇਆ ਬਾਈ ਦਾ। ਤੇ ਹਾਲੇ ਵੀ ਦੇਖ ਸਕਦੇ ਹੋ ਕਿ ਵੀ ਸੜਕ ਦੇ ਉੱਤੇ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਖੜਾ ਤੇ ਲੋਕਾਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਸਮਾਣਾ ਦਾ ਭਵਾਨੀਗੜ੍ਹ ਰੋਡ ਹੈ, ਸਮਾਣਾ ਦਾ ਭਵਾਨੀਗੜ੍ਹ ਰੋਡ ਦਾ ਹਾਲ ਦੇਖ ਲਓ। ਪਹਿਲਾਂ ਵੀ ਸੁਰਖੀਆਂ ਦੇ ਵਿੱਚ ਰੋਡ ਰਿਹਾ ਕਿ ਵੀ ਟੁੱਟਿਆ ਹੋਇਆ ਰੋਡ ਹੈ, ਬਹੁਤ ਹੀ ਖੱਡੇ ਨੇ, ਪਰ ਇਸ ਪਾਸੇ ਕਿਸੇ ਨੇ ਵੀ ਕੋਈ ਗੌਰ ਨਹੀਂ ਕੀਤੀ ਤੇ ਨਿੱਤ ਦੇ ਇਹ ਹਾਦਸੇ ਨੇ ਜਿਹੜੇ ਵਾਪਰ ਰਹੇ ਨੇ। ਤੇ ਸਵੇਰੇ ਜਿਹੜੀ ਇਹ ਬਾਈ ਦਾ ਕਹਿਣਾ ਹੈ ਕਿ ਵੀ ਗੱਡੀ ਪਲਟੀ ਹੈ ਰੇਤੇ ਦੀ।
ਲੋੜ ਹੈ ਐਮਐਲਏ ਸਾਹਿਬ ਨੂੰ ਇਸ ਪਾਸੇ ਧਿਆਨ ਦੇਣ ਦੀ, ਜਿਹੜਾ ਆਏ ਦਿਨ ਹੀ ਕੋਈ ਨਾ ਕੋਈ ਨੁਕਸਾਨ ਹੁੰਦੇ ਨੇ। ਲੋਕਾਂ ਦੀ ਮੰਗ ਹੈ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ। ਦੇਖ ਸਕਦੇ ਹੋ ਛੋਟੀਆਂ ਗੱਡੀਆਂ ਕਿਵੇਂ ਗੇੜੇ ਖਾਂਦੀਆਂ ਜਾਂਦੀਆਂ ਨੇ, ਖੱਡੇ ਬਹੁਤ ਨੇ, ਪਤਾ ਨਹੀਂ ਲੱਗਦਾ ਕਿਉਂਕਿ ਪਾਣੀ ਜ਼ਿਆਦਾ ਖੜਾ ਹੈ, ਖੱਡਿਆਂ ਦਾ ਪਤਾ ਨਹੀਂ ਲੱਗਦਾ। ਇਹ ਨਾ ਹੋਵੇ ਕੋਈ ਹੋਰ ਕੋਈ ਵੱਡਾ ਹਾਦਸਾ ਵਾਪਰੇ। ਉਸ ਵਾਪਰਨ ਤੋਂ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਇਸ ਸੜਕ ਦੀ ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਹੈ, ਜਿਹੜਾ ਇਹ ਹਾਲ ਹੋ ਰਿਹਾ। ਦੇਖ ਸਕਦੇ ਹੋ ਇੱਕ ਹੋਰ ਗੱਡੀ ਫਸ ਗਈ ਹੈ, ਕਿਵੇਂ ਧੂੰਆਂ ਧੂੰਆਂ ਹੋ ਰਹੀ ਹੈ। ਗੱਡੀ ਦੇ ਸਲੈਂਸਰ ਦੇ ਵਿੱਚ ਪਾਣੀ ਪੈਣ ਕਰਕੇ ਗੱਡੀ ਵੀ ਉੱਥੇ ਹੀ ਬੰਦ ਹੋ ਗਈ ਹੈ ਬਾਈ ਦੀ। ਸਲੈਂਸਰ ਦੇ ਵਿੱਚ ਪਾਣੀ ਪੈਣ ਕਰਕੇ ਗੱਡੀ ਉੱਥੇ ਹੀ ਖੜ ਗਈ ਜਵਾ ਬਾਈ ਦੀ। ਦੇਖ ਸਕਦੇ ਹੋ ਕਿਵੇਂ ਧੂੰਆਂ ਧੂੰਆਂ ਹੋ ਰਹੀ ਹੈ। ਹਰ ਕੋਈ ਜਿਹੜਾ ਵੀ ਆਉਂਦਾ ਬਾਈ ਕੋਸਦਾ ਹੀ ਜਾਂਦਾ ਕਿ ਵੀ ਇਹ ਨੇ ਸਮਾਣਾ ਸ਼ਹਿਰ ਦੇ ਵਿਕਾਸ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰਮਾਤਮਾ ਦਾ ਸ਼ੁਕਰ ਰਿਹਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਦਿਨ ਦੇ ਵਿੱਚ ਇਹ ਰੋਡ ਚੱਲਦਾ ਵੀ ਬਹੁਤ ਹੈ। ਇਹ ਜਿਹਾ ਕੋਈ ਹਾਦਸਾ ਦੁਬਾਰਾ ਨਾ ਵਾਪਰੇ, ਪ੍ਰਸ਼ਾਸਨ ਨੂੰ ਲੋੜ ਹੈ ਇਸ ਪਾਸੇ ਨਿਗਾਹ ਮਾਰਨ ਦੀ, ਸਾਰ ਲੈਣ ਦੀ, ਲਈ ਜਾਵੇ ਇਸ ਰੋਡ ਦੀ। ਪਾਣੀ ਕਰਕੇ ਲੋਕ ਵੀ ਡਰ ਰਹੇ ਨੇ ਕਿਤੇ ਅੱਗੇ ਕੋਈ ਵੱਡਾ ਖੱਡਾ ਨਾ ਹੋਵੇ, ਉਹਨਾਂ ਨੂੰ ਵੀ ਡਰ ਸਤਾ ਰਿਹਾ ਇਸ ਗੱਲ ਦਾ, ਕਿਤੇ ਗੱਡੀ ਨਾ ਫਸ ਜਾਵੇ। ਸੌ ਖਿਆਲ ਆਉਂਦੇ ਨੇ ਮਨ ਦੇ ਵਿੱਚ ਤੇ ਬਾਈ ਵੀ ਖੜ ਕੇ ਸੋਚ ਰਹੇ ਨੇ ਕਿ ਅੱਗੇ ਜਾਈਏ ਨਾ ਜਾਈਏ। ਗੱਡੀ ਦੇ ਜਿਹੜਾ ਹਾਲਾਤ ਹੈ ਗੱਡੀ ਦਾ ਦੇਖ ਕੇ ਹਰ ਕੋਈ ਡਰਦਾ ਕਿ ਅੱਗੇ ਪਤਾ ਨਹੀਂ ਕਿਹੇ ਜੀ ਕਿੱਦਾਂ ਦੀ ਹੋਏਗੀ ਸੜਕ।
ਇਹ ਮੰਜ਼ਰ ਹੈ ਸਮਾਣਾ ਸ਼ਹਿਰ ਦਾ, ਦੇਖ ਰਹੇ ਹੋ। ਇਹ ਜੈਨ ਮਹੱਲਾ ਰੋਡ ਦਾ ਹਾਲ ਹੈ। ਲੋਕੀ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾ ਰਹੇ ਨੇ, ਦੇਖ ਸਕਦੇ ਹੋ। ਮੋਟਰਸਾਈਕਲ ਦਾ ਟਾਇਰ ਪੂਰੀ ਡੁੱਬ ਗਿਆ ਤੇ ਮੋਟਰਸਾਈਕਲ ਵੀ ਬਾਈ ਦਾ ਬੰਦ ਹੋ ਗਿਆ। ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਸਮਾਣਾ ਦੇ ਜੈਨ ਮਹੱਲਾ ਰੋਡ ਦਾ ਹਾਲ ਹੈ, ਦੇਖ ਲਓ। ਕਿਵੇਂ ਇਹ ਲੋਕ ਦੁਕਾਨਦਾਰੀਆਂ ਕਰਨਗੇ, ਕਿਵੇਂ ਇਹਨਾਂ ਕੋਲੇ ਗਾਹਕ ਜਾਏਗਾ? ਦੇਖ ਸਕਦੇ ਹੋ, ਕੋਈ ਰਸਤਾ ਨਹੀਂ ਹੈ। ਕਿਵੇਂ ਦੁਕਾਨਾਂ ਤੇ ਗਾਹਕ ਜਾਏਗਾ? ਜਿਵੇਂ ਆਏ ਨੇ ਤੇ ਐਵੇਂ ਹੀ ਬੈਠ ਕੇ ਸਾਰਾ ਦਿਨ ਮੁੜ ਜਾਣਗੇ। ਜਦੋਂ ਇਹ ਪਾਣੀ ਸੜਕ ਤੋਂ ਸਾਫ਼ ਹੋਵੇਗਾ ਤਾਂ ਜਾ ਕੇ ਕਿਤੇ ਗਾਹਕ ਦਾ ਮੂੰਹ ਦੇਖਣਗੇ ਦੁਕਾਨਦਾਰ। ਜਿੰਨਾ ਚਿਰ ਇਹ ਪਾਣੀ ਸੜਕ ਤੇ ਖੜਾ ਹੈ, ਕੋਈ ਗਾਹਕ ਨਹੀਂ, ਕੋਈ ਦੁਕਾਨਦਾਰੀ ਨਹੀਂ। ਦੇਖ ਸਕਦੇ ਹੋ, ਅੱਧੀਆਂ ਤੋਂ ਜ਼ਿਆਦੀਆਂ ਦੁਕਾਨਾਂ ਬੰਦ ਪਈਆਂ ਨੇ। ਬਹੁਤ ਦੁਕਾਨਾਂ ਇਸੇ ਕਰਕੇ ਬੰਦ ਪਈਆਂ ਨੇ, ਉਹਨਾਂ ਨੂੰ ਪਤਾ ਹੈ ਕਿ ਸਾਡੇ ਜਿਹੜਾ ਦੁਕਾਨ ਦੇ ਅੱਗੇ ਪਾਣੀ ਬਹੁਤ ਖੜਾ ਹੈ। ਕੀ ਇਹ ਦੁਕਾਨਦਾਰੀਆਂ ਕਰਨਗੇ? ਕੀ ਵਿਚਾਰਿਆਂ ਦੇ ਗਾਹਕ ਆਏਗਾ? ਕਿਵੇਂ ਇਹਨਾਂ ਦੇ ਖਰਚੇ ਨਿਕਲਣਗੇ?